ਅੱਜ ਜਿਨ੍ਹਾਂ ਨੇ ਪਚੱਤਰ ਸਾਲ ਦੇਸ਼ ਤੇ ਰਾਜ ਕੀਤਾ, ਇਹ ਕਿੱਥੇ ਗਏ? ਕਿੱਥੇ ਗਏ ਸਰ? ਬੰਬੂਕਾਟਾਂ ਤੇ ਚੜ ਗਏ ਜੀ। ਉਹ ਸੁਣ ਲਓ ਗੱਲ। ਬੱਲੇ, ਕਿੱਥੇ ਗਏ ਸਰ? ਸੁਣੋ ਪਿਆਰੀ ਸਾਜੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ?
ਕਰ ਲੈਣ ਦਿਓ। ਗੱਲ ਕਰ ਲੈ।
ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ।
ਆ ਸਪੀਕਰ ਸਾਹਿਬ, ਸਪੀਕਰ ਸਾਹਿਬ ਆਓ ਜਰਾ।
ਚੇਅਰ ਨੂੰ ਐਡਰੈਸ ਕਰੋ।
ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਪਾਓ ਇਹਨਾਂ ਨੂੰ।
ਤੁਸੀਂ ਕਰੋ, ਬ- ਬ- ਤੁਸੀਂ ਬੈਠੋ ਜੀ।
ਮੈਂ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਰ, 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 ਮੇਰੀ ਇੱਕ ਗੱਲ ਸੁਣੋ ਸਰ ਜੀ।
ਬਾਜਵਾ ਜੀ, ਬੈਠੋ ਤੁਸੀਂ। ਤੁਸੀਂ ਤੁਸੀਂ ਤਾਂ ਗੱਲ ਪੂਰੀ ਕਰ ਲੈਣ ਦਿਓ ਉਹਨਾਂ ਨੂੰ। He he is about to finish.
ਉਹ ਬਹਿ ਜਾਓ sir ਜੀ, ਸਰ ਜੀ।
He is about to finish. He is about to finish ਜੀ।
ਜੀ, ਵੱਡੇ ਵੱਡੇ ਮਹਾਂਪੁਰਸ਼ ਸਿੱਖ ਉੱਤਰਾਖੰਡ ਤੋਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ। ਉਹਨਾਂ ਨੇ ਸਾਡੀ ਬਾਂਹ ਫੜੀ ਸਰ। ਲੀਡਰ ਗਏ, ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ, ਖਾਲੀ ਹੱਥੀ ਗਏ, ਖਾਲੀ ਹੱਥੀ ਵਾਪਸ ਆ ਗਏ, ਕੁਛ ਨਹੀਂ ਦਿੱਤਾ। ਅਸੀਂ ਕੀ ਕਹਿੰਦੇ ਸੀ? ਮੈਂ ਅੱਜ ਵੀ ਕਹਿੰਦਾ ਇਸ ਹਾਊਸ ਦੇ ਵਿੱਚ ਕਿ ਅਜਨਾਲੇ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ, ਸ਼ਿਵਰਾਜ ਚੌਹਾਨ ਦੇ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ ਦੋ ਹਜ਼ਾਰ ਕਰੋੜ ਰੁਪਇਆ ਦਿਓ, ਅਸੀਂ ਉੱਜੜ ਗਏ ਅਜਨਾਲੇ ਵਾਲੇ। ਸਾਡੀ ਗੱਲ ਨਹੀਂ ਸੁਣੀ ਗਈ ਸਰ। ਇਹਨਾਂ ਦਾ ਨੇਤਾ ਆਇਆ ਆ ਜਿਹੜਾ ਜ਼ਿਆਦਾ ਕਿੱਲਣ ਦੇ, ਇਹਨਾਂ ਦਾ ਨੇਤਾ ਆਇਆ ਰਾਹੁਲ ਗਾਂਧੀ ਜੀ। ਸਾਨੂੰ ਬੜੀ ਉਮੀਦ ਸੀ, ਮੈਂ ਕਿਹਾ ਚਲੋ ਅੱਜ ਆਏ ਤੇ ਵੀਹ ਦਿਨ ਬਾਅਦ ਹੀ ਆ। ਮੈਂ ਕਿਹਾ ਵੀਹ ਦਿਨ ਬਾਅਦ ਆਏ, ਚਲੋ ਕੁਛ ਨਾ ਕੁਛ ਤੇ ਦੇ ਕੇ ਜਾਣਗੇ। ਆਹ ਸਵੇਰੇ ਮੈਂ ਸਪੀਕਰ ਸਾਹਿਬ, ਸਵੇਰੇ ਮੈਂ ਕੈਲਕੂਲੇਟ ਕਰ ਰਿਹਾ ਸੀਗਾ ਇੱਕ ਸੌ
ਜਿਹੜੇ ਮੈਂ ਜਿਹੜੇ ਮਾਨਯੋਗ ਸ਼ਖਸੀਅਤ ਇੱਥੇ ਨੇ, ਉਹਨਾਂ ਦਾ ਨਾਂ ਐਕਸਪੰਜ ਕੀਤਾ ਜਾਵੇ।
ਸਰ ਮੈਂ ਕਹੂੰਗਾ ਸਾਥੀ,
ਠੀਕ ਹੈ, ਡਨ।
ਚਲੋ ਮੈਂ ਕਹਿ ਕੋਈ ਗੱਲ, ਮੈਂ ਆਪਣੀ ਗੱਲ ਕਹਿਤੀ ਆ
ਹੋ ਗਿਆ ਜੀ, ਹੋ ਗਿਆ ਜੀ। Let him complete. Let him complete.
Sir, ਸੋਈ ਬੈਠ ਤੇ ਜਾਓ
Let him complete. ਜੀ, ਬੋਲੋ ਜੀ।
ਨੂੰ ਪਹਿਲੇ ਗੱਲ ਇਹ ਹੈ, ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਮੇਰਾ ਪੁਆਇੰਟ ਆਫ ਆਰਡਰ ਸਰ।
ਸਰ।
ਕਰ ਦਿਓ, ਕੰਪਲੀਟ ਕਰ ਦਿਓ ਜੀ।
ਪਹਿਲੀ ਗੱਲ, ਸਾਡਾ ਲੀਡਰ ਉੱਥੇ ਆਇਆ, he is not a member of the house.
ਠੀਕ ਹੈ, ਹੋ ਗਿਆ, ਤੁਹਾਡੀ ਗੱਲ ਆ ਗਈ।
ਨਹੀਂ ਨਹੀਂ, ਨੰਬਰ ਇੱਕ, ਨੰਬਰ ਇੱਕ, ਮੇਰੀ ਇੱਕ ਸੁਣੋ ਤਾਂ ਸਹੀ।
ਉਹ ਹੋ ਗਿਆ ਜੀ, ਹੋ ਗਿਆ। ਬੈਠੋ ਬਾਜਵਾ ਜੀ, ਆਪਾਂ ਵਾਰੀ ਵਾਰੀ ਇੰਟਰਰਪਟ ਕਰਦੇ ਹਾਂ। ਚਲੋ ਜੀ, ਬੋਲੋ, ਬੋਲੋ ਜੀ, ਬੋਲੋ, ਬੋਲੋ, ਬੋਲੋ।
ਉਹ ਬੈਠੋ ਤੁਸੀਂ ਸਰ। ਸਰ, ਸਰ, ਮੇਰੀ ਗੱਲ ਸੁਣੋ,
ਬੈਠੋ ਜੀ ਤੁਸੀਂ। Let him।
ਉਹ ਬੈਠ ਤੇ ਜਾਓ।
ਆਪਣਾ ਤੁਸੀਂ ਕੰਟੀਨਿਊ ਕਰੋ ਧਾਲੀਵਾਲ ਸਾਹਿਬ।
ਹਾਂਜੀ ਹਾਂਜੀ, ਕਹਿ ਰਹੇ ਆ,
ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ।
ਅਸੀਂ ਕਹਿ ਰਹੇ ਸਰ।
ਧਾਲੀਵਾਲ ਸਾਹਿਬ, ਕੰਟੀਨਿਊ ਕਰੋ,
ਮੈਂ ਮੈਂ ਗੱਲ ਕਹਿ ਰਿਹਾ ਸਰ ਕਿ ਬਹੁਤ ਲੋਕ ਆਏ, ਬਹੁਤ ਲੋਕ, ਸਾਡੀ ਸਰਕਾਰ ਸਰ,
ਕੰਟੀਨਿਊ। ਚਲੋ ਬੋਲੋ।
ਸਰ, ਇੱਥੇ ਬੈਠ ਤੇ ਜਾਓ
ਠੀਕ ਹੈ।
ਬਸ।
ਤੁਸੀਂ ਹੋਰ ਕੋਈ ਬੋਲਣਾ ਅੱਗੇ ਕਿ ਨੈਕਸਟ ਕਰਾਂ?
ਸਾਥੀ ਬੋਲਣਾ ਜੀ, ਮੈਂ ਬੋਲਣਾ, ਅਜੇ ਤਾਂ ਮੇਰੀ ਗੱਲ ਹੀ ਸ਼ੁਰੂ ਹੋਈ ਆ।
ਮਹਾਰਾਜ, ਤੁਸੀਂ ਪੰਦਰਾਂ ਮਿੰਟ ਲੈ ਗਏ ਹੋ। ਚਲੋ,
ਇਹ ਬੋਲਣਾ ਨੂੰ ਦਬਾਓ ਆ, ਜਿਹੜੇ ਸਭ ਤੋਂ ਸਿਆਣੇ ਇਹਨਾਂ ਨੂੰ ਦਬਾਓ।
ਉਹ ਤੁਸੀਂ ਆਪਣੀ ਗੱਲ, ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਮੈਂ ਮੈਂ ਗੱਲ ਇਹ ਕਹਿ ਰਿਹਾ ਸੀ ਸਰ, ਅੰਮ੍ਰਿਤਸਰ
ਚਲੋ ਬੋਲੋ ਜੀ,
ਸਰ
ਤੁਸੀਂ ਬੋਲੋ ਜੀ। ਤੁਸੀਂ
ਸਰ ਮੈਂ ਉੱਤੇ ਜਵਾਬ ਦੇਣ ਲੱਗਾ। ਜੇ ਆ ਜਿਹੜਾ ਬਾਜਵਾ ਸਾਹਿਬ ਕਹਿ ਰਹੇ ਇੱਕ ਨਹਿਰ ਟੁੱਟੀ ਜਿਹਦੀ ਇਹ ਗੱਲ ਕਰ ਰਹੇ, ਸਰ ਮੇਰਾ ਪੀਏ ਮੁਖਤਾਰ ਰਾਜ ਸਿੱਖਾਂ ਦਾ ਮੁੰਡਾ, ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਫਜ਼ੂਲ ਗੱਲਾਂ ਕਰਦੇ ਆ। ਜੇ ਮੇਰੇ ਪੀਏ ਦੀ ਜ਼ਮੀਨ ਸਾਬਤ ਹੋ ਜਾਏ ਸਰ, ਇੱਕ ਕਨਾਲ ਉਸ ਕੋਲ ਵਿਚਾਰੇ ਕੋਲ ਜ਼ਮੀਨ ਆ, ਕਹਿੰਦੇ ਜੀ ਉਹਨੇ ਨਹਿਰ ਕਢਾਤੀ, ਮੇਰੇ ਨਾਲ ਰਹਿੰਦਾ ਚੌਵੀ ਘੰਟੇ ਮੇਰੇ ਘਰ ਰਹਿੰਦਾ। ਸਰ ਨਹਿਰ ਪਿੰਡ ਦੇ ਦੋ ਧੜਿਆਂ ਨੇ ਆਪੋ ਹੀ ਤੋੜਤੀ, ਅਸੀਂ ਬਣਾਤੀ, ਸਭ ਕੁਝ ਕਰਤਾ। ਮੈਂ ਅੱਗੋਂ ਗੱਲ ਕਹਿ ਰਿਹਾ ਸੀਗਾ, ਸੁਣਦਾ ਜੀ ਸਰ ਜੀ, ਸੀਰੀਅਸ ਹੋ ਜਾਓ, ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਜੀ।
ਸੁਣੋ ਸਰ, ਮੇਰੀ ਗੱਲ ਸੁਣ ਲਓ, ਇਹ ਸਾਨੂੰ ਮਖੌਲ ਕਰਦੇ ਆ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਇਹ ਸੁਲਤਾਨਪੁਰ ਲੋਧੀ ਗਏ ਇੱਕ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਨਾਲ ਕਿੱਥੇ ਜਾਣਾ, ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him let let him complete. Let him complete. ਬੈਠੋ।
ਜਾ ਚੜ ਕੇ ਅਸੀਂ ਚੜ੍ਹ ਨਹੀਂ ਚੜੇ, ਅਸੀਂ ਚੜ੍ਹ ਨਹੀਂ ਚੜੇ। ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਦੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ ਹਰ ਗੱਲ ਤੇ ਸਾਨੂੰ ਟੀਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ, ਅਸੀਂ ਜੰਗਾਂ ਦੀ ਮਾਰ ਵੀ ਚੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ ਉੱਨੀ ਸੌ ਅਠਾਸੀ ਦੇ ਵਿੱਚ, ਤੇਈ ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਸਰ ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ।